ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਰਾਜਵੀਰ ਜਵੰਦੇ ਵੀਰੇ ਦੀ ਹਾਲਤ ਨਾਜ਼ੁਕ ਹੈ। ਕਈ ਮੇਰੇ ਵਰਗੇ ਮੂਰਖ ਗਲਤ ਅਫਵਾਹਾਂ ਫੈਲਾ ਰਹੇ ਨੇ, R I P ਲਿਖ ਕੇ ਜਾਂ ਗਲਤ A I ਨਾਲ ਫੋਟੋਜ਼ ਐਡਿਟ ਕਰਕੇ ਗਲਤ ਪੋਸਟਾਂ ਪਾ ਰਹੇ ਨੇ। ਥੋੜੇ ਜਿਹੇ ਵਿਊ ਦੇ ਲਈ ਪਲੀਜ਼ ਕਿਸੇ ਦੇ ਦੁੱਖ ਦਾ ਐਦਾਂ ਮਜ਼ਾਕ ਨਾ ਬਣਾਓ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ। ਮੇਰੀ ਹੁਣੇ ਹਸਪੀਟਲ ਗੱਲ ਹੋਈ ਹੈ ਕਨਵਰ ਗਰੇਵਾਲ ਬਾਈ ਉਹਨਾਂ ਦੇ ਨਾਲ। ਬਾਈ ਦੀ ਹਾਲਤ ਹਜੇ ਠੀਕ ਹੈ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਜਿੱਦਾਂ ਲੋਕ ਅਫਵਾਹਾਂ ਫੈਲਾ ਰਹੇ ਨੇ। ਅ, ਸਾਡੀ ਸੇਵਾ ਚੱਲ ਰਹੀ ਹੈ ਡੇਰਾ ਬਾਬਾ ਨਾਨਕ ਸਾਈਡ ਪੱਖੋਕੇ ਟਾਹਲੀ ਸਾਹਿਬ ਡੀਜ਼ਲ ਦੀ ਤੇ ਖੇਤ ਪੱਧਰੇ ਕਰਨ ਦੀ। ਕੱਲ ਜਿੱਦਾਂ ਸਾਨੂੰ ਇਨਫੋਰਮੇਸ਼ਨ ਮਿਲੀ, ਕੱਲ ਸ਼ਾਮੀ ਆਪਾਂ ਅਰਦਾਸ ਵੀ ਕਰਕੇ ਆਏ ਹਾਂ ਦਰਬਾਰ ਸਾਹਿਬ ਔਰ ਹੁਣ ਰਸਤੇ ਦੇ ਵਿੱਚ ਆ, ਆਪਾਂ ਹਸਪੀਟਲ ਪਹੁੰਚ ਰਹੇ ਹਾਂ। ਸੇਵਾ ਵੀ ਲਗਾਤਾਰ ਸਾਡੀ ਟੀਮ ਲੱਗੀ ਹੋਈ ਹੈ। ਹੁਣ ਆਓ ਸਾਰੇ ਮਿਲ ਕੇ ਅਰਦਾਸ ਕਰੀਏ, ਅਫਵਾਹ ਨਾ ਫੈਲਾਈਏ। ਦੋਵੇਂ ਹੱਥ ਜੋੜ ਕੇ ਬੇਨਤੀ ਹੈ। Thank you so much. ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਰਾਜਵੀਰ ਜਵੰਦੇ ਵੀਰੇ ਦੀ ਹਾਲਤ ਨਾਜ਼ੁਕ ਹੈ। ਕਈ ਮੇਰੇ ਵਰਗੇ ਮੂਰਖ ਗਲਤ ਅਫਵਾਹਾਂ ਫੈਲਾ ਰਹੇ ਨੇ, R I P ਲਿਖ ਕੇ ਜਾਂ ਗਲਤ A I ਨਾਲ ਫੋਟੋਜ਼ ਐਡਿਟ ਕਰਕੇ ਗਲਤ ਪੋਸਟਾਂ ਪਾ ਰਹੇ ਨੇ। ਥੋੜੇ ਜਿਹੇ ਵਿਊ ਦੇ ਲਈ ਪਲੀਜ਼ ਕਿਸੇ ਦੇ ਦੁੱਖ ਦਾ ਐਦਾਂ ਮਜ਼ਾਕ ਨਾ ਬਣਾਓ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ। ਮੇਰੀ ਹੁਣੇ ਹਸਪੀਟਲ ਗੱਲ ਹੋਈ ਹੈ ਕਨਵਰ ਗਰੇਵਾਲ ਬਾਈ ਉਹਨਾਂ ਦੇ ਨਾਲ। ਬਾਈ ਦੀ ਹਾਲਤ ਹਜੇ ਠੀਕ ਹੈ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਜਿੱਦਾਂ ਲੋਕ ਅਫਵਾਹਾਂ ਫੈਲਾ ਰਹੇ ਨੇ। ਅ, ਸਾਡੀ ਸੇਵਾ ਚੱਲ ਰਹੀ ਹੈ ਡੇਰਾ ਬਾਬਾ ਨਾਨਕ ਸਾਈਡ ਪੱਖੋਕੇ ਟਾਹਲੀ ਸਾਹਿਬ ਡੀਜ਼ਲ ਦੀ ਤੇ ਖੇਤ ਪੱਧਰੇ ਕਰਨ ਦੀ। ਕੱਲ ਜਿੱਦਾਂ ਸਾਨੂੰ ਇਨਫੋਰਮੇਸ਼ਨ ਮਿਲੀ, ਕੱਲ ਸ਼ਾਮੀ ਆਪਾਂ ਅਰਦਾਸ ਵੀ ਕਰਕੇ ਆਏ ਹਾਂ ਦਰਬਾਰ ਸਾਹਿਬ ਔਰ ਹੁਣ ਰਸਤੇ ਦੇ ਵਿੱਚ ਆ, ਆਪਾਂ ਹਸਪੀਟਲ ਪਹੁੰਚ ਰਹੇ ਹਾਂ। ਸੇਵਾ ਵੀ ਲਗਾਤਾਰ ਸਾਡੀ ਟੀਮ ਲੱਗੀ ਹੋਈ ਹੈ। ਹੁਣ ਆਓ ਸਾਰੇ ਮਿਲ ਕੇ ਅਰਦਾਸ ਕਰੀਏ, ਅਫਵਾਹ ਨਾ ਫੈਲਾਈਏ। ਦੋਵੇਂ ਹੱਥ ਜੋੜ ਕੇ ਬੇਨਤੀ ਹੈ। Thank you so much.